ਉਹਨਾਂ ਦੇ ਪੈਸੇ ਪੇਸ਼ੈਂਟ ਆਏ ਕੀ ਕਹਿਣਾ, ਕਿੰਨੇ ਪੇਸ਼ੈਂਟ ਆਏ ਤੇ ਕੀ ਹੈ?
ਕਰੋਨਾ ਦੇ ਸ਼ੁੱਕਰਵਾਰ ਦੋ ਪੇਸ਼ੈਂਟ ਆਏ ਸੀ ਔਰ ਦੋ ਕੱਲ, ਤਿੰਨ ਪੇਸ਼ੈਂਟ ਕੱਲ ਪੋਜ਼ਿਟਿਵ ਆਏ ਹੈ। ਇਹਦੇ ਵਿੱਚੋਂ ਚਾਰ ਪੇਸ਼ੈਂਟ ਤਾਂ ਸੀਗੇ ਜਿਹੜੇ ਕਿ ਮੈਡੀਕਲ ਕਾਲਜ ਦੇ ਵਿੱਚ, ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਹੀ ਕੰਮ ਕਰ ਰਹੇ ਹੈ ਔਰ ਇੱਕ ਪੇਸ਼ੈਂਟ ਸੀ, ਉਹ ਗਾਇਨੀ ਦਾ ਪੇਸ਼ੈਂਟ ਸੀਗਾ, ਉਹ ਹਸਪੀਟਲ ਡਿਲੀਵਰੀ ਕਰਵਾਉਣ ਆਇਆ ਸੀ, ਉਹਦਾ ਟੈਸਟ ਕੀਤਾ ਗਿਆ, ਉਹਨੂੰ ਬੁਖਾਰ ਆ ਰਿਹਾ ਸੀ ਤੇ ਉਹ ਪੋਜ਼ਿਟਿਵ ਆਇਆ। ਇਹ ਸਾਰੇ ਪੇਸ਼ੈਂਟ ਹੁਣ ਸਾਰੇ ਦੇ ਸਿੰਪਟਮਸ ਫ੍ਰੀ ਹੈ, ਇਹਨਾਂ ਨੂੰ ਕੋਈ ਖਾਂਸੀ ਜ਼ੁਕਾਮ ਦਾ ਬੁਖਾਰ ਨਹੀਂ ਹੈ, ਇਹਨਾਂ ਨੂੰ ਹੋਮ ਆਈਸੋਲੇਟ ਕੀਤਾ ਗਿਆ ਹੈ।
ਕਿੰਨੇ ਕੇਸ ਆ ਚੁੱਕੇ ਨੇ?
ਕਿੰਨਾ ਕੁ ਰਿਸਕੀ ਜਿਹੜਾ ਇਹ ਨਵਾਂ ਵੇਰੀਐਂਟ ਆਇਆ ਇਹਦੇ?
ਕਿੰਨਾ ਕੁ ਖਤਰਨਾਕ ਹੈ ਜੀ?
ਇਹ ਨਵਾਂ ਵੇਰੀਐਂਟ ਬਿਲਕੁਲ ਵੀ ਖਤਰਨਾਕ ਨਹੀਂ ਹੈ, ਇਸ ਲਈ ਇਸ ਤੋਂ ਘਬਰਾਉਣ ਦੀ ਲੋੜ ਨਹੀਂ। ਇਹਦੇ ਵਿੱਚ ਨਾਰਮਲ ਸਿੰਪਟਮਸ, ਜਿਵੇਂ ਆਪਾਂ ਨੂੰ ਖਾਂਸੀ, ਜ਼ੁਕਾਮ, ਬੁਖਾਰ ਹੁੰਦਾ ਹੈ, ਉਵੇਂ ਦੇ ਸਿੰਪਟਮਸ ਹੀ ਆਉਂਦੇ ਹੈ, ਜਿਹੜਾ ਕਿ ਚਾਰ ਪੰਜ ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਂਦਾ ਹੈ। ਇਹਦੇ ਲਈ ਕੋਈ ਘਬਰਾਉਣ ਦੀ ਲੋੜ ਨਹੀਂ। ਨਾਰਮਲ ਮੈਡੀਸਨ ਲੈਣੀ ਹੁੰਦੀ ਹੈ ਇਹਦੇ ਵਿੱਚ, ਕਰੋਸਿਨ ਵਗੈਰਾ ਇਹੀ ਲੈਣੀ ਹੈ, ਹੋਰ ਕੁਝ ਨਹੀਂ ਲੈਣਾ ਅਤੇ ਹੋਮ ਆਈਸੋਲੇਟ ਕੀਤਾ ਜਾਂਦਾ ਹੈ। ਕੋਈ ਪੈਨਿਕ ਹੋਣ ਦੀ ਲੋੜ ਨਹੀਂ ਇਹਦੇ ਲਈ।
ਕਿੰਨੇ ਟੈਸਟ ਕਿੱਥੇ ਕਿੱਥੇ ਅਵੇਲੇਬਲ ਹੈ?
ਇਹਨਾਂ ਦੇ ਟੈਸਟ ਪਹਿਲਾਂ ਮੈਡੀਕਲ ਕਾਲਜ ਵਿੱਚ ਹੋ ਰਹੇ ਸੀਗੇ। ਸਸਪੈਕਟਡ ਪੇਸ਼ੈਂਟ ਜਿਹੜੇ ਹੁੰਦੇ ਸੀ, ਉਹਨਾਂ ਦੇ ਮੈਡੀਕਲ ਕਾਲਜ ਵਿੱਚ ਸੈਂਪਲ ਲਏ ਜਾਂਦੇ ਸੀ। ਹੁਣ ਸੈਟ ਮਤਲਬ ਸੋਮਵਾਰ ਤੋਂ ਗੁਰੂ ਨਾਨਕ ਆਪਣੇ ਮੈ- ਜਿਹੜਾ ਸਿਵਲ ਹਸਪੀਟਲ ਦੇ ਵਿੱਚ ਵੀ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ। ਜਿਹੜੇ ਵੀ ਪੇਸ਼ੈਂਟ ਆਣਗੇ, ਉਹਨਾਂ ਦੇ ਮਤਲਬ ਚਾਰ ਤਿੰਨ ਚਾਰ ਦਿਨਾਂ ਤੋਂ ਜ਼ਿਆਦਾ ਸਿੰਪਟਮਸ ਹੈ, ਉੱਥੇ ਐਡਮਿਟਿਡ ਹੋਣਗੇ, ਫਿਰ ਉਹਨਾਂ ਦੇ ਟੈਸਟ ਕੀਤੇ ਜਾਣਗੇ। ਬਾਬਾ ਬਕਾਲਾ 'ਚ ਵੀ ਸ਼ੁਰੂ ਕੀਤੇ ਗਏ ਹੈ, ਐਸਡੀਐਚ ਵੀ ਔਰ ਜਿੰਨੀਆਂ ਵੀ ਹੈਲਥ ਫੈਸਿਲਿਟੀਜ਼ ਹੈ, ਉਹਨਾਂ ਵਿੱਚ ਟੈਸਟ ਸ਼ੁਰੂ ਕੀਤੇ ਗਏ।
ਸਿਵਲ ਹਸਪੀਟਲ ਦੇ ਮੈਮ ਕਿੱਦਾਂ ਦੇ ਪ੍ਰਬੰਧ?
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ? ਹੁਣ ਤੱਕ ਟੋਟਲ ਕਿੰਨੇ ਪੇਸ਼ੈਂਟ ਆ?
ਸਿਵਲ ਹਸਪੀਟਲ ਦੇ ਵਿੱਚ ਅਸੀਂ ਪੂਰੀ isolated ward, thirty bedded isolated ward, ਜੋ ਕਿ ਸਿਰਫ ਕੋਵਿਡ ਪੇਸ਼ੈਂਟਸ ਲਈ ਰੱਖੀ ਗਈ ਹੈ, ਪਲੱਸ ਉੱਥੇ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ। ਜਿਹੜਾ ਵੀ ਟੈਸਟ ਕੋਈ ਪੇਸ਼ੈਂਟ ਆਏਗਾ, ਪੋਜ਼ਿਟਿਵ ਆਂਦਾ ਹੈ, ਤਾਂ ਉਹਨੂੰ ਉੱਥੇ ਆਈਸੋਲੇਟਿਡ ਵਾਰਡ ਵਿੱਚ ਰੱਖਿਆ ਜਾਏਗਾ।
ਮੈਮ, ਟੈਸਟ ਦੀ ਰਿਪੋਰਟ ਕਿੰਨੇ ਦੇਰ ਤੱਕ ਆਉਂਦੀ ਹੈ?
ਟੈਸਟ ਦੀ ਰਿਪੋਰਟ ਸਾਡੀ ਮਤਲਬ ਜਿਸ ਦਿਨ ਸੈਂਪਲ ਲੱਗਦਾ ਉਸ ਦਿਨ ਸ਼ਾਮ ਤੱਕ ਆ ਜਾਂਦੀ ਹੈ।
ਅਹ ਜਿਸ ਤਰ੍ਹਾਂ ਕਰੋਨਾ ਦੁਬਾਰਾ ਹੋਇਆ ਹੈ, ਇਹ ਲੋਕ ਥੋੜੇ ਅੰਮ੍ਰਿਤਸਰ ਵਾਲੇ ਥੋੜੇ ਪੈਨਿਕ ਨੇ, ਕੁਝ ਉਹਨਾਂ ਲਈ ਦੱਸੋਗੇ? ਕੁਝ ਉਹ ਥੋੜਾ ਇਸ ਚੀਜ਼ ਤੋਂ ਸੁਚੇਤ ਹੋਣ, ਇਹਦੇ ਲਈ ਕੁਝ ਆਪਣੇ ਆਪ ਨੂੰ ਬਚਾ ਕੇ ਰੱਖਣ।
ਕਿਸ ਤਰ੍ਹਾਂ ਦੇ
ਨਹੀਂ, ਇਹਦੇ ਚ ਸਾਵਧਾਨੀਆਂ ਦੇਖੋ, ਸਾਰੇ ਪਹਿਲਾਂ ਆਪਾਂ ਇੰਨੇ ਟਫ ਫੇਸ ਚੋਂ ਨਿਕਲ ਚੁੱਕੇ ਆ, ਇਸ ਕਰਕੇ ਸਾਰੇ ਆਲਮੋਸਟ ਸਭ ਨੂੰ ਅਵੇਅਰਨੈਸ ਹੈਗੀ ਹੈ ਕਿ ਕਰੋਨਾ ਤੋਂ ਕਿਵੇਂ ਬਚਣਾ ਹੈ। ਬਾਕੀ ਮੈਂ ਫਿਰ ਵੀ ਕਹਾਂਗੀ ਕਿ ਇਹ ਜਿਹੜਾ ਵਾਇਰਸ ਹੈ, ਇਹ ਪਹਿਲਾਂ ਵਾਲੇ ਕਰੋਨਾ ਵਾਇਰਸ ਤੋਂ ਬਹੁਤ ਜ਼ਿਆਦਾ ਮਾਈਲਡ ਹੈ, ਇਹਦੇ ਤੋਂ ਡਰਨ ਦੀ ਲੋੜ ਨਹੀਂ ਹੈ। ਇਹਦੇ 'ਚ ਸਿਰਫ ਤਿੰਨ ਚਾਰ ਦਿਨ, ਮੈਕਸਿਮਮ ਛੇ ਦਿਨਾਂ ਦੇ ਵਿੱਚ ਸਿੰਪਟਮਸ ਰਹਿੰਦੇ ਹੈ, ਜੋ ਕਿ ਆਪਣੇ ਆਪ ਹੀ ਠੀਕ ਹੋ ਜਾਂਦੇ। ਇਹਦੇ ਲਈ ਕੋਈ ਮੈਡੀਸਨ ਲੈਣ ਦੀ ਲੋੜ ਨਹੀਂ, ਹੋਮ ਆਈਸੋਲੇਟ ਕਰਕੇ ਠੀਕ ਹੋ ਜਾਂਦੇ ਹੈ। ਆਪਣੀ ਡਾਈਟ ਅੱਛੀ ਲੈਣ, ਪਲੱਸ ਆਪਣੇ ਹੱਥ ਰੈਗੂਲਰਲੀ ਸਾਬਣ ਅਤੇ ਪਾਣੀ ਨਾਲ ਵਾਸ਼ ਕਰਨ, ਫੇਸ ਵਾਸ਼ ਕਰਨ। ਜੇ ਕੋਈ ਕਰਾਊਡਡ ਪਲੇਸਿਸ ਤੇ ਜਾਣਾ ਹੈ, ਵੈਸੇ ਤਾਂ ਅਵੋਇਡ ਕੀਤਾ ਜਾਏ, ਜੇ ਜਾਣਾ ਹੈ ਤਾਂ ਆਪਣਾ ਮਾਸਕ ਪਾ ਕੇ ਜਾ ਸਕਦੇ ਹੈ। ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਹੈ, ਛੋਟੇ ਬੱਚੇ ਹੈ ਜਾਂ ਜਿਵੇਂ ਕੋਮੋਰਬਿਡ ਕੰਡੀਸ਼ਨਸ ਹੁੰਦੀਆਂ, ਜਿਨ੍ਹਾਂ ਨੂੰ ਡਾਇਬੀਟੀਜ਼ ਹੈ, ਕੈਂਸਰ ਵਾਲੇ ਪੇਸ਼ੈਂਟਸ ਹੈ, ਉਹਨਾਂ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ।
ਕਿੰਨੇ ਕੇਸ ਆ ਚੁੱਕੇ ਹੁਣ ਟੋਟਲ ਅੰਮ੍ਰਿਤਸਰ 'ਚ?
ਅੰਮ੍ਰਿਤਸਰ ਦੇ ਛੇ ਕੇਸਿਸ ਆਏ ਹਨ ਹਾਲੇ ਤੱਕ।